ਅਰਬ ਲੋਕ ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁਦਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਵਾਸਟ੍ਰੂਮਸ ਨੂੰ ਜੇਕਰ ਆਪਾਂ ਦੇਖ ਲਈਏ ਆਪ ਸੁਥਰੇ ਟਾਇਲਟਸ ਹੋਣ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮਿਨਿਟੀਜ਼ ਨੇ ਸਾਰੀਆਂ ਅਵੇਲੇਬਲ ਹੋਣ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਪੈਂਕੇ ਹੈਗੇ ਨੇ ਬਲੌਂਸ ਉੱਥੇ ਜਿਹੜਾ ਹਵਾ ਹੁੰਦਾ ਹੈ ਹਵਾ ਦਾ ਪਰਬੰਧ ਵੀ ਇੱਕ ਤਰ੍ਹਾਂ ਦਾ ਤੀਸਿਕ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਾਫ ਸਫਾਈ ਹੋਗੀ ਇਹ ਅਸੀਂ ਆਮ ਰੂਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਆ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਆਪਦੀ ਵੀ ਮੁਢਲੀਆਂ ਸੇਵਾਵਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਆਵੇ ਪੰਜਾਬ ਪੰਜਾਬੀ ਦੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਲੋਕ ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁਦਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਫਾਸਟ ਰੂਮਸ ਨੂੰ ਜਿਵੇਂ ਦੇਖ ਰਹਾ ਆਪਾਂ ਦੇਖ ਲਈਏ ਸਾਫ਼ ਸੁਥਰੇ ਟਾਇਲਟ ਸੂਨ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮਿਨਿਟੀਜ਼ ਨੇ ਸਾਰੀਆਂ ਅਵੇਲੇਬਲ ਹੋਣ ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਹੈਗੇ ਨੇ ਨੋਰਮਸ ਉਥੇ ਜਿਹੜਾ ਹਵਾ ਹੁੰਦਾ ਹੈ ਹਵਾ ਦਾ ਪ੍ਰਬੰਧ ਵੀ ਇੱਕ ਤਰ੍ਹਾਂ ਦਾ ਤੈਸੀਕ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਫਾਈ ਹੋਗੀ ਇਹ ਅਸੀਂ ਆਮ ਰੁਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਇਸ ਨੂੰ ਇਨਸ਼ੋਰ ਕਰਦੇ ਆਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁਢਲੀਆਂ ਸੇਵਾਵਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ ਜਿਸ ਨੂੰ ਲਈ ਸੀਐਮ ਸਾਹਿਬ ਤੇ ਆਈਸੀ ਸਾਹਿਬਾਂ ਦੇ ਦੁਆਰਾ ਕੀਤੀ ਜਾਂਦੀ ਕਿ ਕੋਈ ਬਲਕੋ ਹੋਵੇਗਾ ਉਹਨਾਂ ਨੂੰ ਸਾਫ਼ ਹੀ ਲੱਗਿਆਗੇ ਜਿਸ ਨੂੰ ਲੈ ਕੇ ਕੋਈ ਚਲਾਨ ਵਗੈਰਾ ਨਹੀਂ ਗੱਲ ਸਾਹਮਣੇ ਹਾਂਜੀ ਨਹੀਂ ਚਲਾਨ ਦੀ ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਉਹ ਪੈਟਰੋਲ ਪੰਪ ਨੇ ਇੱਕ ਹੈਗਾ ਜੀ এবੀ ਫਿਊਲ ਪੁਆਇੰਟ 33 ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚੰਚੇਤ ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਤਹਿਤ ਸਾਡੇ ਇੱਕ ਜੁਆਇੰਟ ਜਿਹੜੀ ਇਨਸਪੈਕਸ਼ਨ ਕਰਵਾਈ ਗਈ ਸੀਗੀ ਇੱਕ ਜੁਆਇੰਟ ਕਰਾਈ ਗਈ ਸੀਗੀ ਜਿਹਦੇ ਵਿੱਚ ਫੂਡ ਸਪਲਾਈਜ਼ ਡਿਪਾਰਟਮੈਂਟ ਦੇ ਅਫਸਰ ਆਪਣੇ ਲੀਗਲ ਹੈਟਰੋਲੋਜੀਕਲ ਇਨਸਪੈਕਟਰ ਔਰ ਜਿਹੜੇ ਆਪਣੇ ਪੀਪੀਸੀਲ ਦੇ ਸੀਨੀਅਰ ਆਫੀਸਰ ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਗਈ ਸੀ ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀਗੀ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ ਜੇ ਵੀ ਟੂ ਪੁਆਇੰਟ ਉੱਪਰ 35000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ ਕਿਉਂਕਿ ਇਹਨਾਂ ਦੀ ਹੋ ਵੀ ਚੁੱਕੀ ਹੈ ਉਹਨਾਂ ਤੋਂ ਸੀਐਮ ਦਾ ਹਵਾਲਾ ਦਿੱਤਾ ਜਾ ਰਿਹਾ ਜਿਹੜੇ ਕ੍ਰੀਸ਼ਨ ਪੈਟਰੋਲਮ ਆਫਿਸ ਦੇ ਹਾਂਜੀ ਜਿਹੜਾ ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਇੱਕ ਅ ਪਦਕ ਦੇ ਵਿੱਚ ਵਿਕਰਮ ਔਇਲ ਕੰਪਨੀ ਹੈ ਇੱਕ ਉਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਉੱਥੇ ਵੀ ਸਾਡੀ ਜੁਆਇੰਟ ਇਨਸਪੈਕਸ਼ਨ ਟੀਮ ਕਰਵਾਈ ਇੱਕ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀਗੀ ਉਹਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਿੰਗਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ ਉਸ ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੇਡੀ ਇੱਕ ਵਾਰਨਿੰਗ ਇਸ਼ੂ ਕਰ ਦਿੱਤੀ ਗਈ ਹੈ ਜੇ ਜਿਹੜੇ ਫਿਊਚਰ ਦੇ ਵਿੱਚ ਭਵਿਕ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੀ ਦੀ ਕਾਰਵਾਈ ਉੱਤੇ ਰਹਿੰਦੀ ਹੈ ਕੋਈ ਇਲਾਵਾ ਕਿਸੇ ਪੰਪਾਂ ਦਾ ਹਾਂਜੀ ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬਡ ਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਹੇਠ ਅਸੀਂ ਆਲਰੇਡੀ ਟੀਮਸ ਦੇ ਘਟਿਤ ਹੋ ਚੁੱਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ ਭਾਵੇਂ ਉਹ ਛੀਤੀ ਰੋਡ ਦੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀਆਂ ਚੈਕਿੰਗ ਰਿਪੋਰਟ ਸਾਡੇ ਕੋਲ ਆ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੇਲਸ ਅਫਸਰਾਂ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ आम आम जनता ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਢਲੀ ਸੂਗਤ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਹੋ ਮੈਮ ਕੀ ਲੱਗਦਾ ਹੈ ਕਿ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਹੈ ਆਮ ਲੋਕਾਂ ਦਾ ਵਾਸਤੇ ਚੱਕਿਆ ਵੀ ਕਈ ਵਾਰੀ ਪਟਰੋਲ ਪੰਪ ਦੇ ਬਾਥਰੂਮ ਜਿਹੜੇ ਬੰਦ ਹੁੰਦੇ ਨੇ ਜਿੰਦਾ ਲੱਗਿਆ ਹੁੰਦਾ ਹੈ ਜਾਂ ਬਹੁਤ ਦੇ ਰਿਹਾ ਹੈ ਜਿਹੜੀ ਹਵਾ ਦੀ ਗੱਲ ਆਪਾਂ ਕਰਦੇ ਸੀ ਕਿ ਗੱਡੀਆਂ ਦੇ ਵਾਹਨਾਂ ਦੇ ਵਿੱਚ ਤਹਿਰਾਜ ਹਵਾ ਵਾਸਤੇ ਮੁਢਲੀ ਸਹਾ ਦਾ ਹੋ ਵੀ ਦੀ ਫਸਟ ਬਾਕਸ ਉਸ ਮਕਸਦ ਨੂੰ ਲੈ ਕੇ ਨਹੀਂ ਸੀ ਆਮ ਸਾਹਿਬ ਦਾ ਆਰਡਰ ਹੈ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋ ਉਹਨਾਂ ਦਾ ਬੇਸਿਕ ਪਰਪਸ ਸੀਗਾ ਕਿ ਜਿਹੜੀ ਆਮ ਜਨਤਾ ਹੈ ਜੇਕਰ ਆ ਰਹੇ ਨੇ ਆਮ ਜਿਹੜੇ ਲੋਕ ਨੇ ਆਪਣੇ ਉਹ ਜੇਕਰ ਕਿਸੇ ਜੇਕਰ ਜਾ ਰਹੇ ਨੇ ਹੋ ਸਕਦਾ ਤੁਸੀਂ ਜੇਕਰ ਜਾ ਰਹੇ ਹੋ ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਪਰਨਾ ਕੋਈ ਇਸਤਰੀ ਵੀ ਹੋ ਸਕਦੀ ਹੈ ਨਾਲ ਨਾਲ ਤੁਹਾਡੀ ਫੈਮਿਲੀ ਛੋਟੇ ਬੱਚੇ ਵੀ ਹੋ ਸਕਦੇ ਨੇ ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁੜਗਣ ਬਾਰੇ ਸੋਚੇ ਇੱਕ ਪੈਟਰੋਲ ਪੰਪ ਦੇ ਵਿੱਚ ਨਹੀਂ ਸ਼ਮਤਾ ਹੋਣੀ ਚਾਹੀਦੀ ਏ ਵੀ ਜਿਹੜੀਆਂ ਆਪਣੀਆਂ ਬੇਸਿਕ ਅਮੈਨਿਟੀਆਂ ਨੇ ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ ਸੋ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਪੋਜ਼ਿਟਿਵ ਇੱਕ ਤੁਸੀਂ ਕਹੋਗੇ ਸਟੈਪ ਹੈ ਜਿਸ ਦੇ ਜਿਸ ਦੇ ਤਹਿਤ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਸ ਤਰਕ ਹੋ ਗਏ ਨੇ ਤੇ ਆਨ ਦੇ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਮੁਡੀਆਂ ਸੁਹਿਲਤਾ ਉੱਤੇ ਹੋਰ ਇੱਕ ਚੰਗੇ ਤਰੀਕੇ ਨਾਲ ਕਰਨ ਨੂੰ ਮਹੀਆ ਹੋਣਗੀਆਂ